Jvs times ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਹਰ ਪਿੰਡ ਦੇ ਵਿੱਚ ਜਿਹੜਾ ਚੋਣ ਪ੍ਰਕਿਰਿਆ ਵੀ ਸਰਗਰਮ ਹੁੰਦੀ ਨਜ਼ਰ ਆ ਰਹੀ ਹੈ। ਸੋ ਅੱਜ ਪਹੁੰਚੇ ਆ ਪਿੰਡ ਭਾਗੀਕੇ, ਜਿੱਥੇ ਇੰਦਰਜੀਤ ਭਾਗੀਕੇ ਜਿਹੜੇ ਕਿ ਆਜ਼ਾਦ ਉਮੀਦਵਾਰ ਨੇ, ਕੀ ਮੁੱਦੇ ਲੈ ਕੇ ਉਹ ਇਸ ਜਿਹੜਾ ਮੈਦਾਨ ਦੇ ਵਿੱਚ ਨਿੱਤਰੇ ਨੇ, ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਇੰਦਰਜੀਤ ਜੀ, ਸਭ ਤੋਂ ਪਹਿਲਾਂ JVS time ਤੇ ਤੁਹਾਡਾ
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ ਜੀ, ਤੁਹਾਨੂੰ, ਤੁਹਾਡਾ ਸਾਰੀ ਸਮੁੱਚੀ ਟੀਮ ਨੂੰ ਜੀ ਆਇਆਂ ਕਹਿੰਦੇ ਹਾਂ। ਨਗਰ ਭਾਗੀਕੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ।
ਜੀ, ਸਰਪੰਚੀ ਦੀ ਗੱਲ ਕਰੀਏ ਤਾਂ ਦੇਖੋ, ਹਰ ਪਿੰਡ ਦੇ ਵਿੱਚ ਜਿਹੜੀ ਚੋਣ ਪ੍ਰਕਿਰਿਆ ਵੀ ਜਿਹੜਾ ਉਹਦਾ ਪ੍ਰਚਾਰ ਆ ਜੋਰਾਂ ਤੇ ਆ, ਤੇ ਤੁਹਾਡਾ ਚੋਣ ਪ੍ਰਚਾਰ ਕਿਸ ਤਰ੍ਹਾਂ ਦਾ ਚੱਲ ਰਿਹਾ ਔਰ ਕਿਹੜੇ ਮੁੱਦੇ ਲੈ ਕੇ ਤੁਸੀਂ ਮੈਦਾਨ ਦੇ ਵਿੱਚ ਨਿੱਤਰੇ?
ਬਿਲਕੁਲ ਜੀ, ਅਸੀਂ ਪੇਪਰ ਫਾਈਲ ਕਰਨ ਤੋਂ ਬਾਅਦ ਕੱਲ੍ਹ ਸਾਨੂੰ ਚੋਣ ਨਿਸ਼ਾਨ ਮਿਲਿਆ।
ਜੀ।
ਸਾਡਾ ਚੋਣ ਨਿਸ਼ਾਨ ਸਰਪੰਚੀ ਦਾ ਟਰੈਕਟਰ ਹੈ।
ਜੀ।
ਟਰੈਕਟਰ ਸਾਨੂੰ ਚੋਣ ਨਿਸ਼ਾਨ ਮਿਲਿਆ।
ਜੀ।
ਪਿੰਡ ਭਾਗੀਕਿਆਂ ਦੇ ਨਾਲ ਸੰਬੰਧਿਤ ਜਿਹੜੇ ਵੀ ਜ਼ਿਆਦਾ ਸੈਂਸਿਟਿਵ ਮੁੱਦੇ ਨੇ, ਉਹਨਾਂ ਦੇ ਵਿੱਚ ਸੀਵਰੇਜ ਦਾ ਮੁੱਦਾ, ਉਹਨਾਂ ਦੇ ਵਿੱਚ ਯੂਥ ਨੂੰ ਜਿੰਮਜ ਦਾ ਮੁੱਦਾ, ਉਹਨਾਂ ਦੇ ਵਿੱਚ ਪੈਨਸ਼ਨਜ ਐਟ ਡੋਰ ਸਟੈਪ ਦਾ ਮੁੱਦਾ, ਉਹਦੇ ਵਿੱਚ ਇੰਟਰਲੌਕ ਲਾਈਟਨਿੰਗ ਦਾ ਮੁੱਦਾ, ਉਹਦੇ ਚ ਨਰੇਗਾ ਨਾਲ ਸੰਬੰਧਿਤ ਮੁੱਦੇ ਨੇ, ਉਹਦੇ ਵਿੱਚ ਪਿੰਡ ਭਾਗੀਕਿਆਂ ਦਾ ਜਿਹੜਾ ਯੂਥ ਆ ਉਹਨਾਂ ਨੂੰ ਕੰਮ ਦੇਣ ਦਾ ਮੁੱਦਾ, ਇਸ ਤੋਂ ਇਲਾਵਾ ਜਿਹੜੀਆਂ ਪਸ਼ੂ ਕਮੇਟੀਆਂ, ਕੋਈ ਹੋਰ ਆ, ਸਕੂਲ ਦੇ ਨਾਲ, ਹਸਪਤਾਲ ਦੇ ਨਾਲ, ਸਿਵਿਆਂ ਦੇ ਨਾਲ ਸੰਬੰਧਿਤ ਜਿਹੜੇ ਕੰਮ ਆ ਉਹ ਨੇ।
ਜੀ। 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 ਜੀ।
ਤੇ ਸਭ ਤੋਂ ਵੱਡਾ ਜਿਹੜਾ ਮੁੱਦਾ ਸਾਡੇ ਡਰਿੰਕੇਬਲ ਵਾਟਰ ਆ, ਜਿਹੜਾ ਪੀਣ ਯੋਗ ਪਾਣੀ ਆ, ਉਹ to reach at every door step, ਉਹ ਮੁੱਦਾ।
ਜੀ, ਦੇਖਿਆ ਜਾਂਦਾ ਤੇ ਆਮ ਤੌਰ ਤੇ ਜਿਹੜਾ ਗਲੀਆਂ ਨਾਲੀਆਂ ਦੇ ਵਿਕਾਸ ਨੂੰ ਵਿਕਾਸ ਸਮਝਿਆ ਜਾਂਦਾ, ਤੁਹਾਡੇ ਮੁਤਾਬਕ ਕੀ ਇਹੀ ਵਿਕਾਸ ਆ ਜਾਂ ਕੁਝ ਹੋਰ ਵੀ ਹੋਣਾ ਚਾਹੀਦਾ?
ਨਹੀਂ, ਸਮੁੱਚੇ ਤੌਰ ਤੇ ਇੱਕ ਸੰਪੂਰਨ ਵਿਕਾਸ, ਸਮੁੱਚੇ ਨਗਰ ਦਾ ਵਿਕਾਸ ਸਿਰਫ ਗਲੀਆਂ ਨਾਲੀਆਂ ਦਾ ਵਿਕਾਸ ਨਹੀਂ ਹੈ।
ਜੀ।
ਪਿੰਡ ਦਾ ਚੌਮੁਖੀ ਵਿਕਾਸ ਕਰਨ ਦੇ ਲਈ ਇਹਦੇ ਵਿੱਚ ਸਾਰੇ ਮੁੱਦੇ ਇਨਕਲੂਡ ਕਰਨੇ ਪੈਂਦੇ ਆ।
ਜੀ।
ਗਲੀਆਂ ਨਾਲੀਆਂ ਤੋਂ ਬਿਨਾਂ ਪਿੰਡ ਦੇ ਵਿੱਚ ਨਸ਼ਿਆਂ ਦਾ ਮੁੱਦਾ, ਪਿੰਡ ਦੇ ਵਿੱਚ ਯੂਥ ਨਾਲ ਸੰਬੰਧਿਤ ਮੁੱਦੇ ਨੇ, ਪਿੰਡ ਦੇ ਵਿੱਚ ਹੋਰ ਜਿਹੜੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਮੁੱਦੇ ਨੇ, ਸਿਰਫ ਗਲੀਆਂ ਨਾਲੀਆਂ ਹੀ ਕ੍ਰਾਈਟੇਰੀਆ ਨਹੀਂ।
ਜੀ। ਜੀ। ਜੀ, ਨਸ਼ੇ ਦੀ ਗੱਲ ਕਰੀਏ ਤੁਸੀਂ, ਜਿਸ ਤਰ੍ਹਾਂ ਆਮ ਤੌਰ ਤੇ ਸੁਣਦੇ ਆ ਕਿ ਕਾਫੀ ਸਾਰੇ ਪਿੰਡ ਆ ਜਿਹੜੇ ਚਰਚਾ ਦਾ ਵਿਸ਼ਾ ਵੀ ਬਣੇ ਰਹਿੰਦੇ ਆ ਕਿ ਫਲਾਨੇ ਪਿੰਡ ਦੇ ਵਿੱਚ ਨਸ਼ਾ ਵਿਕਦਾ, ਤਾਂ ਤੁਸੀਂ ਜੇ ਥੋੜੀ ਬਹੁਤੀ ਇਹ ਚੀਜ਼ ਹੈ ਵੀ ਹੈ ਤਾਂ ਤੁਸੀਂ ਇਸ ਨੂੰ ਰੋਕਣ ਲਈ ਕੀ ਉਪਰਾਲੇ ਕਰ?
ਦੇਖੋ, ਅਲਾਮਤ ਸਾਡੇ ਸਮਾਜ ਦੇ ਵਿੱਚ ਜਿਸ ਤਰ੍ਹਾਂ ਕਾ ਹੋਰ ਪਿੰਡ ਆ, ਉਸ ਤਰ੍ਹਾਂ ਪਿੰਡ ਭਾਗੀਕੇ ਵੀ ਇਸ ਸਮਾਜ ਦਾ ਹਿੱਸਾ।
ਜੀ।
ਇਹ ਅਲਾਮਤ ਸਾਡੇ ਨਗਰ ਦੇ ਵਿੱਚ ਵੀ ਹੈ, ਜਿਹਨੂੰ ਜੜ੍ਹੋਂ ਪੁੱਟਣ ਦੀ ਲੋੜ ਹੈ।
ਜੀ।
ਮੈਂ ਸਿਰਫ ਆਪ ਹੀ ਨਹੀਂ, ਜਿਹੜੇ ਹੋਰ ਵੀ ਸਰਪੰਚ ਨਵੇਂ ਚੁਣੇ ਜਾ ਰਹੇ ਉਹਨਾਂ ਨੂੰ ਵੀ ਇਹ ਬੇਨਤੀ ਕਰੂੰਗਾ ਵੀ ਉਹ ਆਪੋ ਆਪਣੇ ਪਿੰਡ ਦੇ ਵਿੱਚ ਹੈਲਪ ਕਰਨ।
ਜੀ।
ਅਸੀਂ ਵੀ ਇਹ ਕੋਸ਼ਿਸ਼ ਕਰਾਂਗੇ ਵੀ ਜੇ ਕੋਈ ਇਸ ਤਰ੍ਹਾਂ ਦਾ ਸਾਨੂੰ ਕੇਸ ਸਾਹਮਣੇ ਵੀ ਆਉਂਦਾ, ਅਸੀਂ ਬਕਾਇਦਾ ਉਹਨੂੰ ਅੰਡਰ ਟਰੀਟਮੈਂਟ ਕਰਾ ਕੇ ਉਹਦਾ ਪੋਸੀਬਲ ਇਲਾਜ ਕਰਾ ਸਕੀਏ।
ਜੀ, ਅਕਸਰ ਅੱਜ ਕੱਲ੍ਹ ਨਾ ਮੁੱਦੇ ਬੜੇ ਜਿਹੜੇ ਹਰ ਪਿੰਡ ਦਾ ਜਿਹੜਾ ਥਾਣੇ ਚਲਾ ਜਾਂਦਾ ਹੈਗਾ, ਲੜਾਈਆਂ ਝਗੜੇ ਹੁੰਦੇ ਆ। ਸੂਝਵਾਨ ਸਰਪੰਚ ਉਹੀ ਹੁੰਦਾ ਜਿਹੜੇ ਪਿੰਡ ਦੀ ਗੱਲ ਜਿਹੜੀ ਪਿੰਡ 'ਚ ਹੀ ਰੱਖ ਲਵੇ। ਇਹ ਕੀ ਲੱਗਦਾ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਹੈਂਡਲ ਕਰੋਗੇ?
ਬਿਲਕੁਲ ਜੀ, ਇਸ ਮਸਲੇ ਨੂੰ ਪਹਿਲ ਦੇ ਆਧਾਰ ਤੇ ਅਸੀਂ ਨਜਿੱਠਾਂਗੇ। ਪਿੰਡ ਦੇ ਵਿੱਚ ਕੋਈ ਵੀ ਲੜਾਈ ਝਗੜਾ ਹੁੰਦਾ, ਅਸੀਂ 15 ਤਰੀਕ ਨੂੰ ਰਿਜ਼ਲਟ ਆਉਣ ਤੋਂ ਬਾਅਦ ਜੇ ਰਿਜ਼ਲਟ ਸਾਡੀ ਫੇਵਰ ਦੇ ਵਿੱਚ ਜਾਂਦਾ, ਅਸੀਂ ਬਕਾਇਦਾ ਅਨਾਉਂਸਮੈਂਟ ਕਰਵਾਵਾਂਗੇ ਵੀ ਜੇ ਕੋਈ ਡਿਸਪਿਊਟ ਆ ਭਾਈ ਸਾਨੂੰ ਪੰਚਾਇਤੀ ਲੈਵਲ ਤੇ ਪਹਿਲਾਂ ਦੱਸੋ। ਉਸ ਤੋਂ ਬਾਅਦ ਜੇ ਕੋਈ ਵਿਲਿੰਗ ਆ ਤਾਂ ਉਹ ਅੱਗੇ ਅਪਰੋਚ ਕਰ ਸਕਦਾ, ਅਦਰਵਾਈਜ਼ ਅਸੀਂ ਪਿੰਡ ਹੀ ਨਿਬੇੜਿਆ ਕਰਾਂਗੇ।
ਜੀ, ਸਿੱਖਿਆ ਦੀ ਗੱਲ ਕਰੀਏ ਤਾਂ ਆਮ ਤੌਰ ਤੇ ਬਹੁਤ ਜਿਹੜੇ ਘਰ ਹੁੰਦੇ ਆ, ਜ਼ਰੂਰਤਮੰਦ ਬੱਚੇ ਵੀ ਹੁੰਦੇ ਆ, ਨਹੀਂ ਪੜ੍ਹ ਪਾਉਂਦੇ, ਅਚੀਵਮੈਂਟ ਪ੍ਰਾਪਤ ਕਰਦੇ, ਉਹਨਾਂ ਦਾ ਮਾਨ ਸਨਮਾਨ ਨਹੀਂ ਹੁੰਦਾ, ਉਹਨਾਂ ਦੇ ਲਈ ਕੀ ਕਰਦੇ ਹੋ?
ਬਿਲਕੁਲ ਜੀ, ਬਹੁਤ ਸਾਰੇ ਬੱਚੇ ਇਹੋ ਜਿਹੇ ਆ ਜਿਹੜੇ ਪੜ੍ਹਨਾ ਤਾਂ ਚਾਹੁੰਦੇ ਆ, ਪੜ੍ਹਨ ਦੇ ਯੋਗ ਵੀ ਆ, ਪੜ੍ਹਨ ਦੇ ਵਿੱਚ ਹੁਸ਼ਿਆਰ ਵੀ ਆ, ਪਰ ਫਾਈਨੈਂਸ਼ੀਅਲੀ ਉਹ ਕ੍ਰਾਈਟੇਰੀਆ ਪੂਰਾ ਨਹੀਂ ਕਰਦੇ। ਸਾਡੀ ਕੋਸ਼ਿਸ਼ ਹੋਏਗੀ ਵੀ ਉਹ ਬੱਚਾ ਜਿਹੜਾ ਫੀਸ ਨਹੀਂ ਭਰ ਸਕਦਾ ਪਰ ਪੜ੍ਹਨ ਯੋਗ ਆ, ਉਹਨੂੰ ਅਸੀਂ ਪੰਚਾਇਤੀ ਫੰਡ ਦੇ ਵਿੱਚੋਂ ਫੀਸ ਦੇ ਕੇ ਉਹ ਬੱਚਾ ਪੜ੍ਹੇ, ਪਿੰਡ ਦਾ ਨਾਂ ਰੋਸ਼ਨ ਕਰੇ, ਉਹਨੂੰ ਹੈਲਪ ਕਰਿਆ ਕਰਾਂਗੇ।
ਜੀ, ਖੇਡਾਂ ਦੀ ਗੱਲ ਕਰੀਏ ਤਾਂ ਦੇਖੋ ਕਬੱਡੀ ਮੇਰਾ ਖਿਆਲ ਭਾਗੀਕੇ ਦੇ ਵੀ ਕਾਫੀ ਜਿਹੜੇ ਨੌਜਵਾਨ ਆ ਮਸ਼ਹੂਰ ਆ ਕਬੱਡੀ ਦੇ ਵਿੱਚ ਤੇ ਨੌਜਵਾਨਾਂ ਦੇ ਲਈ ਕਿਹੜਾ ਕਦਮ ਚੱਕ ਰਹੇ ਉਹਨਾਂ ਦੀ ਸਿਹਤ ਨੂੰ?
ਬਿਲਕੁਲ ਜੀ, ਸਾਡੇ ਨੌਜਵਾਨ ਸਾਡੇ ਸਮਾਜ ਦਾ ਸਰਮਾਇਆ, ਸਾਡੇ ਪਿੰਡ ਦਾ ਉਹ ਇੱਕ ਅਸੈਟ ਆ, ਉਹ ਇੱਕ ਖਜ਼ਾਨਾ। ਅਸੀਂ ਉਹਨੂੰ ਰੱਖਿਆ ਕਰਨ ਦੀ ਖਾਤਰ, ਉਹਨਾਂ ਨੂੰ ਬਚਾਉਣ ਦੀ ਖਾਤਰ ਅਸੀਂ ਨੌਜਵਾਨਾਂ ਨੂੰ ਜਿੰਮਾਂ ਦਾ ਪ੍ਰਬੰਧ ਕਰਾਂਗੇ, ਗਰਾਊਂਡ ਦੀਆਂ ਜਿੰਨੀਆਂ ਸਹੂਲਤਾਂ ਉਹ ਪ੍ਰੋਵਾਈਡ ਕਰਾਵਾਂਗੇ। ਇੱਥੋਂ ਤੱਕ ਕਿ ਜੇ ਸਾਨੂੰ ਬਾਹਰੋਂ ਵੀ ਕੋਈ ਕੋਚ ਹਾਇਰ ਕਰਨਾ ਪਿਆ, I will make it available.
ਜੀ, ਜੇਕਰ ਮੈਂ ਪਿੰਡ ਦੀ ਗੱਲ ਕਰਾਂ ਤਾਂ ਅਸੀਂ ਅਕਸਰ ਦੇਖਦੇ ਹਾਂ, ਸੋਸ਼ਲ ਮੀਡੀਆ ਦਾ ਜ਼ਮਾਨਾ ਅੱਜ ਕੱਲ੍ਹ, ਬੜਾ ਐਕਟਿਵ ਰਹਿੰਦੇ ਹੋ, ਲੋਕਾਂ ਦੇ ਕਿਹੜੇ ਕਿਹੜੇ ਕੰਮ ਆ ਜਿਹੜੇ ਤੁਸੀਂ ਕਹਿ ਲਈਏ ਕਿ ਕਿਸੇ ਅਹੁਦੇ ਤੇ ਨਾ ਹੋਣ ਦੇ ਬਾਵਜੂਦ ਵੀ ਕਰਦੇ ਆ ਰਹੇ ਹੋ?
ਬਿਲਕੁਲ ਜੀ, ਇਹ ਮੇਰਾ ਇੱਕ ਇਨੀਸ਼ੀਏਟਿਵ ਸੀ। ਅਸੀਂ ਪਿਛਲੇ 5 ਸਾਲ ਵੀ ਵਾਰਡ ਨੰਬਰ 5 ਤੋਂ ਮੈਂਬਰ ਰਹੇ ਹਾਂ। ਪਿੰਡ ਭਾਗੀਕਿਆਂ ਦੇ ਜਿਹੜੇ ਸੋਸ਼ਲ ਸਿਕਿਉਰਿਟੀ ਨਾਲ ਮੁੱਦੇ ਆ, ਚਾਹੇ ਉਹ ਸ਼ਗਨ ਸਕੀਮ ਦਾ ਮੁੱਦਾ, ਚਾਹੇ ਉਹ ਪੈਨਸ਼ਨਾਂ ਦਾ ਮੁੱਦਾ, ਆਸ਼ਰਿਤ ਪੈਨਸ਼ਨ ਦਾ, ਬੁਢੇਪਾ ਪੈਨਸ਼ਨ ਦਾ, ਚਾਹੇ ਉਹ ਅੰਗਹੀਣ ਪੈਨਸ਼ਨ ਦਾ, ਅਸੀਂ ਉਹ ਪਹਿਲਾਂ ਵੀ ਕਰ ਰਹੇ ਹਾਂ, ਅੱਗੇ ਤੋਂ ਵੀ ਜ਼ੋਰ ਸ਼ੋਰ ਨਾਲ ਕਰਾਂਗੇ। ਮੈਂ ਹੁਣ ਤੱਕ 216 ਪੈਨਸ਼ਨਾਂ ਲਾ ਚੁੱਕਾ, ਜਿਹਦੇ ਚ 170 ਪੈਨਸ਼ਨਾਂ ਭਾਗੀਕਿਆਂ
ਜੀ। ਅਗਰ ਮੈਂ ਪਿੰਡ ਦੇ ਲੋਕਾਂ ਦੇ ਸਹਿਯੋਗ ਦੀ ਗੱਲ ਕਰਾਂ ਜਾਂ ਕਾਫੀ NRI ਵੀ ਬਾਹਰ ਹੋਣਗੇ, ਉਹਨਾਂ ਦਾ ਸਹਿਯੋਗ ਕਿਸ ਤਰ੍ਹਾਂ ਦਾ ਹੈ ਜੀ?
ਬਿਲਕੁਲ ਜੀ, ਉਹਨਾਂ ਦੇ ਮੈਨੂੰ ਕਾਲਜ਼ ਆ ਰਹੇ ਆ, ਈਵਨ ਇੱਥੋਂ ਜਿਹੜੇ ਹੁਣੇ ਹੁਣੇ ਗਏ ਆ, ਭਾਗੀਕੇ ਨੂੰ ਛੱਡ ਕੇ ਬਾਹਰ ਗਏ ਆ, ਉਹ ਮੈਨੂੰ ਹੈਲਪ ਕਰ ਰਹੇ ਆ। ਉਹਨਾਂ ਦੇ ਜਿਹੜੇ ਇੱਥੇ ਸਕੇ ਸੰਬੰਧੀ ਬੈਠੇ ਆ, ਉਹਨਾਂ ਨੇ ਉਹਨਾਂ ਨੂੰ ਵੀ ਕਾਲਜ਼ ਕਰਕੇ ਕਿਹਾ ਵੀ ਆਪਾਂ ਇਸ ਡਿਵੈਲਪਮੈਂਟ ਪੱਖੀ ਇਨਸਾਨ ਦੀ ਮਦਦ ਕਰਨੀ ਆ। Even they are assisting me with finance.
ਸਰਪੰਚੀ ਦੇ ਵਿੱਚ ਹੋਰ ਵੀ ਜਿਹੜੇ 5-6 ਜਣੇ ਹੋਰ ਨੇ ਸਰਪੰਚੀ ਦੇ ਵਿੱਚ, ਕਿਉਂਕਿ ਜ਼ਿਆਦਾਤਰ ਤਾਂ ਹਜੇ ਲੋਕਾਂ ਨੂੰ ਪਤਾ ਹੀ ਨਹੀਂ ਹੈ, ਕਿਉਂਕਿ ਜਿੰਨਾ ਟਾਈਮ ਮੀਡੀਆ ਦੇ ਵਿੱਚ ਨਹੀਂ ਆਉਂਦੇ, ਤਾਂ ਉਹਨਾਂ ਨੂੰ ਕਿਵੇਂ ਹੈਂਡਲ ਕਰੋਗੇ, ਕਿਉਂਕਿ ਵੋਟ ਵੀ ਬੜੀ ਘੱਟ ਆ ਤੁਹਾਡੇ ਕੋਲ?
ਬਿਲਕੁਲ ਜੀ, ਭਾਗੀਕੇ 2900 ਦੀ ਆਬਾਦੀ ਵਾਲਾ ਪਿੰਡ ਹੈ, ਜਿਹਦੇ ਚ 2400 ਬੰਦਾ ਭਾਗੀਕਿਆਂ ਦੇ ਵਿੱਚ ਰਿਜ਼ਾਈਡ ਕਰ ਰਿਹਾ। ਮੈਥੋਂ ਬਿਨਾਂ 6-7 ਜਾਣੇ ਹੋਰ ਖੜੇ ਆ। ਸਭ ਦਾ ਡੈਮੋਕ੍ਰੈਟਿਕ ਰਾਈਟ ਆ ਵੀ ਉਹ ਇਲੈਕਸ਼ਨ ਲੜੇ। ਮੈਨੂੰ ਨਹੀਂ ਪਤਾ ਉਹ ਆਪਣੇ ਆਪ ਨੂੰ ਕਿਵੇਂ ਤੋਲ ਕੇ ਖੜੇ ਆ, ਬਟ ਮੇਰਾ ਮੁੱਦਾ ਡਿਵੈਲਪਮੈਂਟ ਆ ਤੇ ਉਹਨੂੰ ਮੂਹਰੇ ਰੱਖ ਕੇ ਮੇਰੀ ਹਰ ਇਨੀਸ਼ੀਏਟਿਵ ਰਹੇਗਾ।
ਅਕਸਰ ਪਿੰਡਾਂ ਦੇ ਵਿੱਚ ਥੋੜੇ ਦਿਨ ਪਹਿਲਾਂ ਗਿਆ ਨਾਮਜ਼ਦਗੀ ਨੂੰ ਲੈ ਕੇ ਲੜਾਈਆਂ ਝਗੜੇ ਵੀ ਹੋਏ ਆ, ਤੁਹਾਡੇ ਪਿੰਡ ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਚੀਜ਼ ਨੂੰ ਲੈ ਕੇ?
ਦੇਖੋ, ਅਸੀਂ ਕਿਸੇ ਤੇ ਝੂਠਾ ਐਲੀਗੇਸ਼ਨ ਲਾ ਕੇ ਨਾ ਤਾਂ ਬਦਨਾਮ ਕਰਨਾ ਚਾਹੁੰਦੇ ਹਾਂ, ਨਾ ਹੀ ਸਾਡੀ ਇਹ ਫਿਤਰਤ ਆ। ਹਾਂ, ਇਹ ਗੱਲ ਜ਼ਰੂਰ ਆ ਵੀ ਸਾਡੀਆਂ NOC lines ਨੂੰ ਲੈ ਕੇ ਸਾਡੀਆਂ ਦੋ ਤਿੰਨ ਵਾਰ ਫਾਈਲਾਂ ਸਾਡੀਆਂ ਗੁੰਮ ਹੋਈਆਂ, ਸਾਨੂੰ ਵਾਰ-ਵਾਰ ਰਿਪੀਟ ਕਰਕੇ ਦੁਬਾਰੇ ਸਾਨੂੰ ਉਹ ਕਾਗਜ਼ ਫਿਲ ਕਰਨੇ ਪਏ, ਸਾਨੂੰ ਡਿਫੀਕਲਟੀ ਹੋਈ। ਹਾਂ, ਉੱਥੇ BDO ਦਫ਼ਤਰ ਵੀ ਕੋਈ ਪ੍ਰਬੰਧ ਇੰਨਾ ਸੂਟੇਬਲ ਨਹੀਂ ਸੀ, ਸਾਊਂਡ ਪ੍ਰਬੰਧ ਨਹੀਂ ਸੀ ਵੀ ਉੱਥੇ ਕੋਈ ਈਜ਼ੀਲੀ ਕੋਈ ਪੇਪਰ ਫਾਈਲ ਕਰ ਸਕੇ।
ਜੀ, ਤੁਹਾਡੇ ਜਿਹੜੇ ਸਮਰਥਕ ਆ ਉਹ ਵੀ ਇਸ ਵੀਡੀਓ ਨੂੰ ਦੇਖ ਰਹੇ ਹੋਣਗੇ, ਇੰਟਰਵਿਊ ਨੂੰ ਦੇਖ ਰਹੇ ਹੋਣਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਾਂ ਕਿਹੜੇ ਮੁੱਦਿਆਂ ਦਾ ਵਿਸ਼ਵਾਸ ਦਿਵਾਉਂਦੇ ਹੋ ਕਿ ਜੇਕਰ ਤੁਸੀਂ ਉਹ ਤੁਹਾਡੀ ਹਮਾਇਤ ਕਰਦੇ ਨੇ ਤੇ ਤੁਸੀਂ ਉਹਨਾਂ ਗੱਲਾਂ ਤੇ ਖਰੇ ਉਤਰੋਗੇ?
ਮੈਂ ਸਾਰੇ ਨਗਰ ਭਾਗੀਕੇ ਨੂੰ ਸੰਬੋਧਨ ਹੋ ਕੇ ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਉਸ ਤੋਂ ਬਾਅਦ ਮੈਂ ਜਿਹੜੇ ਮੇਰੇ ਸਮਰਥਕ ਆ ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਇੱਕ ਗੱਲ ਵੈਰੀ ਐਪਰੈਂਟਲੀ ਮੈਂ ਕਹਿਣਾ ਚਾਹਾਂਗਾ ਵੀ ਪਿੰਡ ਭਾਗੀਕਿਆਂ ਦੇ ਡਿਵੈਲਪਮੈਂਟ ਦੇ ਲਈ I will left no stone unturned for the development of Bhagike. ਪਿੰਡ ਭਾਗੀਕਿਆਂ ਦੇ ਹਰ ਤੱਕਾਂ ਦਾ ਵਿਕਾਸ, ਚੌਮੁਖੀ ਵਿਕਾਸ ਪਿੰਡ ਭਾਗੀਕਿਆਂ ਦਾ ਕਰਕੇ ਪਿੰਡ ਭਾਗੀਕਿਆਂ ਨੂੰ ਟੌਪ ਦਾ ਇੱਕ ਪਿੰਡ ਬਣਾਉਣ ਦੇ ਵਿੱਚ ਮੇਰੀ ਤਰਜੀਹ ਰਹੇਗੀ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਟਾਈਮ ਦੇਣ ਲਈ, ਕਿਉਂਕਿ ਜਦੋਂ ਅਸੀਂ ਐਂਟਰੀ ਕੀਤੀ ਹੈ ਤਾਂ ਕਹਿ ਰਹੇ ਸੀ ਕਿ ਤੁਹਾਡੇ ਸਾਥੀ ਕਹਿ ਰਹੇ ਸੀ ਕਿ ਉਹ ਲੋਕਾਂ ਦੇ ਨਾਲ ਹੀ ਜਿਹੜਾ ਤਾਲਮੇਲ ਹਜੇ ਬਣਾ ਰਹੇ ਨੇ।
ਬਿਲਕੁਲ।
ਕਿਉਂਕਿ ਡੋਰ ਟੂ ਡੋਰ ਸਵੇਰ ਤੋਂ ਹੀ ਜਿਹੜਾ ਸ਼ੁਰੂ ਹੋ ਜਾਂਦਾ, ਕਿਉਂਕਿ ਸਮਾਂ ਬੜਾ ਥੋੜਾ ਦਿੱਤਾ ਸਰਕਾਰਾਂ ਨੇ। ਤੇ ਅਸੀਂ ਉਮੀਦ ਕਰਦੇ ਹਾਂ ਜਿਹੜੀਆਂ ਵੀ ਇੰਦਰਜੀਤ ਜੀ ਤੁਸੀਂ ਗੱਲਾਂ ਆਪਦੇ ਸਮਰਥਕਾਂ ਨੂੰ ਜਾਂ ਦੇ ਪਿੰਡ ਵਾਸੀਆਂ ਨੂੰ ਕਹੀਆਂ, ਉਹਨਾਂ ਤੇ ਖਰਾ ਉਤਰੋਗੇ ਤੇ ਉਮੀਦ ਕਰਦੇ ਹਾਂ ਕਿ ਤੁਹਾਡੀ ਜਿੱਤ ਹੋਵੇ।
ਬਿਲਕੁਲ ਜੀ, ਮੈਂ ਸਾਰੇ ਨਗਰ ਦਾ ਸਹਿਯੋਗ ਮੰਗਦਾ, ਤੁਹਾਡਾ ਫਿਰ ਧੰਨਵਾਦ ਕਰਦਾ।
Thank you so much. ਸੋ ਦਰਸ਼ਕੋ, ਇਹ ਸਨ ਇੰਦਰਜੀਤ ਆਜ਼ਾਦ ਉਮੀਦਵਾਰ, ਜਿਨ੍ਹਾਂ ਨੇ ਵੱਡੀ ਗੱਲ ਇਹ ਆ ਦਰਸ਼ਕੋ, ਇੱਕ ਪੜ੍ਹਿਆ ਲਿਖਿਆ ਜਿਹੜਾ ਸਰਪੰਚ ਆ ਉਹ ਤਮਾਮ ਪਿੰਡ ਦੀ ਜਾਣਕਾਰੀ ਰੱਖਦਾ ਹੁੰਦਾ, ਕਿਹੜੇ ਮੁੱਦੇ ਨੇ ਉਹ ਤੁਸੀਂ ਦੇਖ ਹੀ ਲਿਆ, ਇਹਨਾਂ ਦੀ ਲੈਂਗੁਏਜ, ਠੀਕ ਆ, ਬੋਲਣ ਦਾ ਢੰਗ ਜਾਂ ਕਿਸੇ ਅਫਸਰ ਨਾਲ ਗੱਲ ਕਰਨੀ, ਕਿਉਂਕਿ ਜ਼ਿਆਦਾਤਰ ਪਿੰਡਾਂ ਦੇ ਵਿੱਚ ਜਾਂਦੇ ਆ, ਸਰਪੰਚਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ। ਤਾਂ ਇਹ ਵੀ ਇੱਕ ਗੱਲ ਨੋਟ ਕਰਨੀ ਆ ਕਿ ਤੁਹਾਡਾ ਜਿਹੜਾ ਕੈਂਡੀਡੇਟ ਆ ਕਿੰਨਾ ਐਜੂਕੇਟਡ ਆ, ਕਿੰਨੀ ਸਮਝ ਰੱਖਦਾ ਰਾਜਨੀਤੀ ਦੀ ਤੇ ਲੋਕਾਂ ਦੇ ਮੁੱਦਿਆਂ ਦੀ। ਤਾਂ ਤੁਸੀਂ ਇਸ ਇੰਟਰਵਿਊ ਤੇ ਜਿਹੜੇ ਇਹਨਾਂ ਦੇ ਸਮਰਥਕ ਨੇ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਸੋ ਜਲਦੀ ਅਗਲੇ ਇੰਟਰਵਿਊ ਦੇ ਵਿੱਚ ਕਿਸੇ ਹੋਰ ਉਮੀਦਵਾਰ ਦੇ ਨਾਲ ਮਿਲਦੇ ਆ। ਸੋ ਬਣੇ ਰਹੋ JVS time ਦੇ ਨਾਲ। ਧੰਨਵਾਦ।